मामला सामने आया कलयुगी पुत्र ने ही अपने पिता ਦੇ ਦੋਵੇਂ ਹੱਥ ਬਨ ਕੇ ਪਚਾਲਾ ਦੇ ਪਿੰਡ ਗੰਡਾ ਖੇੜੀ ਵਿੱਚ ਵਗਦੀ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ ਜਿਸ ਦੇ ਕਿ ਲਾਪਤਾ ਹੋਣ ਦੀ ਸ਼ਿਕਾਇਤ ਪਿੰਡ ਰਜਿੰਦਰਗੜ੍ਹ ਦੇ ਰਹਿਣ ਵਾਲੇ ਕਲਯੁਗੀ ਪੁੱਤਰ ਸੁਖਪ੍ਰੀਤ ਸਿੰਘ ਵੱਲੋਂ ਪੁਲਿਸ ਕੋਲ ਕੀਤੀ ਗਈ ਸੀ। ਸੁਖਪ੍ਰੀਤ ਸਿੰਘ ਵਸੇ ਪਿੰਡ ਰਜਿੰਦਰਗੜ੍ਹ थाना ਬਡਾਲੀਆਲਾ ਸਿੰਘ ਨੇ থানায় ਕੇ ਤਲਾਫ ਦਰਜ ਕਰਾਈ ਸੀ ਤੇ ਉਸ ਦੇ ਪਿਤਾ ਬਲਜਿੰਦਰ ਸਿੰਘ ਘਰ ਤੋਂ ਲਾਪਤਾ ਹਨ ਜਿਸ ਦੀ ਜਾਨ ਜੁਰਮ ਉਸਦੇ ਪਿਤਾ ਬਜਿੰਦਰ ਸਿੰਘ ਦੀ ਬਾਡੀ ਡੈਡ ਬਾਡੀ ਆਖਰਾ ਨਹਿਰ ਡੰਨਾ ਥੇੜੀ ਜ਼ਿਲ੍ਹਾ ਪਟਿਆਲਾ ਤੋਂ ਮਿਲੀ ਸੀ ਤੇ ਉਸ ਦੀ ਸੱਤੀ ਮਾਮਲਾ ਹੋਣ ਕਰਕੇ ਪੁਲਸਨ ਨੂੰ ਕਰਵਾਇਆ ਗਿਆ ਸੀ ਤੇ ਜਾਂਚ ਕੀਤੀ ਜਾ ਰਹੀ ਸੀ ਸੱਤੀ ਮਾਮਜੀ ਰੰਜਤ ਸਿੰਘ ਕੋਈ ਜਿਹੜਾ ਕਤਲ ਕਰਨ ਬਾਜੀ ਕੱਲ ਬਜਿੰਦਰ ਸਿੰਘ ਦੀ ਬੇਟੀ ਐਰਪ੍ਰੀਤ ਨੇ ਸੱਚੇ ਬਡਾਲੀ ਪਾਸ ਆਪਣਾ ਬਿਆਨ ਦਰਜ ਕਰਾਇਆ ਉਹਨੇ ਦੱਸਿਆ ਕਿ ਉਸਦੇ ਪਿਤਾ ਦਾ ਉਸ ਦੇ ਪਰ ਆ ਸੁਖਬੀ ਦਾ ਆਵਤ ਵਿ ਜਵਨੀ ਬਵਾਸ ਸੀ ਜਾਂ ਉਸ ਦੇ ਪਰ ਆ ਸੁਖਬੀ ਸਿੰਘ ਨੇ ਹੀ ਉਸ ਦੇ ਪਿਤਾ ਦਾ ਕਤਲ ਕੀਤਾ ਹੈ ਜੀ ਕਿਸ ਨਾਲ ਮਾਰਿਆ ਲੱਗਦਾ ਹੈ ਕਿਵੇਂ ਉਹਦੀ ਹੱਥ ਹਾਂਜੀ ਉਹਨਾਂ ਦੇ ਦੱਸਣ ਮੁਤਾਬਕ ਤੇ ਹੁਣ ਤੱਕ ਦੀ ਤਪਤੀਸ਼ ਮੁਤਾਬਕ ਸੁਖਬੀ ਸਿੰਘ ਨੇ ਆਪਣੇ ਪਿਤਾ ਨੂੰ ਉਹਦੀ ਬਾਹਾਂ ਵਗੈਰਾ ਬੰਨ ਕੇ ਕਾਰ ਵਿੱਚ ਲਿਜਾ ਕੇ ਭਾਗੜਾ ਨਹਿਰ ਰੋਹਣਾ ਦੇ ਨੇੜੇ ਜਾ ਕੇ ਨਹਿਰ ਸੜ ਦਿੱਤਾ ਸੀ ਜਿਸ ਕਰਕੇ ਉਹਦੀ ਡੈਥ ਹੋ ਗਈ ਸੀ ਤੇ ਉਹਦੇ ਖਿਲਾਫ ਮੁਕਦਮਾ ਦਰਜ ਕਰ ਲਿਆ ਗਿਆ ਹੈ ਹਾਂ ਜੀ ਅੱਜ ਜੋ ਸੁਪਰੀ ਸਿੰਘ ਦੀ ਗ੍ਰਿਫਤਾਰੀ ਪੈ ਗਈ ਹੈ ਜੀ ਤੇ ਰਾਮਦੀਪ ਵੀ ਵਗੈਰਾ ਵੀ ਹਾਂ ਜੀ ਗ੍ਰਿਫਤਾਰੀ ਪੈ ਗਈ ਹੈ ਅਕੀ ਉਹਦੀ ਪੁੱਛਗਿਰਿ ਜਾਰੀ ਹੈ ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ ਤੇ ਅੱਗੇ ਤਫ਼ਤੀਸ਼ਾਂ ਮੰਜ਼ਿਲਾਂ ਦੀ ਹਾਂ ਜੀ ਹੁਣ ਤੱਕ ਦੀ ਤਫ਼ਤੀਸ਼ ਬੰਦਕਤਾ ਜੁਦੀ ਨਹੀਂ ਬਵਾਦੀ ਹੈ